ਤਨ ਨਾ ਸ਼ਿਰਵਾਸੇ ਗੁਰ ਸਾਹਿਬ ਜੀ ਤਨ ਨਾ ਸ੍ਰੀ ਵੱਲੋ ਪਹਿਲਾ ਜੀਵ ਤਿਰ ਨਾਏ ਮਨ ਆਨੰਦ ਹੈ ਜੀਓ ਸਚੋ ਸਚੋ ਨੋ ਰੋ ਤਿਰੈ ਨਾਈ ਮਨ ਆਨੰਦ ਹੈ ਜੀਓ ਸਚੋ ਸਚੋ ਨੋ ਗੁਣ ਗੋਵਿੰਦ ਹੈ ਯਾਨ ਅਪਾਰਾ ਸਿਰਜਣਹਾਰ ਜਿਨ ਸਿਰਜੀ ਤਨ ਗੋਈ ਪਰਵਾਣਾ ਆਇਆ ਹੁਕਮ ਪਠਾਇਆ ਫਿਰਨ ਸਖਾ ਵੇਖ ਸਿਰ ਸਿਰ ਲੇਖਾ ਆਪੇ ਸੁਰਤ 부ਜਾਈ ਨਾਨਕ ਸਾਹਿਬ ਅਗਮ ਗੋਚਰ ਜੀਵ ਸੱਚੀ ਨਾਈ ਸਾਰ ਅਵਰ ਨ ਕੋਏ ਆਇ ਜੈਸੀ ਜੀਓ ਹੁਕਮੀ ਹੋਏ ਨਿਬੇ ਗੁਰ ਪਰਮ ਚੁਕਾਏ ਅਕਤਥ ਕਹਾਏ ਸਚ ਮੈਂ ਸੋਚ ਸਮਾਉਣਾ ਆਪ ਉਪਾਈ ਆਪ ਸਮਾਏ ਹੁਕਮਿ ਹੁਕਮ ਪਛਾਣ ਸਚੀ ਵੜਾਈ ਗੁਰ ਤੇ ਪਾਈ ਤੂੰ ਮਨਿਆੰਤ ਸੁਖਾਈ ਨਾਨਕ ਸਾਹਿਬ ਅਵਰ ਨ ਦੂਜਾ ਨਾਮ ਤੇਰਾ ਵਡਿਆਈ ਤੋ ਸੱਚਾ ਸਿਰਜਣਹਾਰ ਅਲਖ ਸਿਰੰਦਿਆ ਜੀਓ ਸਾਹਿਬ ਦੁਇਰਾਹੇ ਵਾਦਵਦੰਦਿਆ ਜੀਓ ਦੁਇਰਾਹ ਚਲਾਏ ਹੁਕਮ ਸਬਾਏ ਜਨਮ ਮੁਆ ਸੰਸਾਰਾ ਨਾਮ ਬਿਨੋ ਬੂਝਾ ਹੁਕਮਸਵਾਰਨ ਹਾਰਾ ਨਾਨਕ ਸਾਹਿਬ ਸ਼ਬਦ ਸਿੰਗਾਪੈ ਸਚਾ ਸਿਰਜਣਹਾਰਾ ਭਗਤ ਸੋਹੇ ਦਰਵਾਰ ਸ਼ਬਦ ਸੁਹਾਇ ਜੀਓ ਬੋਲੇ ਅੰਮ੍ਰਿਤ ਬਾਣ ਰਸਨ ਰਸਾਇ ਜੀਓ ਰਸਨ ਰਸਾਇ ਨਾਮ ਤਿਸਾਇ ਗੁਰ ਕਾ ਸ਼ਬਦ ਵਿਕਾਣੇ ਔਰ ਸਪਰਸਿ ਆਪਾਰਸ ਹੋਏ ਜੋ ਤਿਰ ਮਨ ਭਾੜੇ ਅਮਰ ਪਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਨ ਦਰਸਾਚੈ ਸੱਚ ਕੀ ਵਾਪਾਰੀ ਭੁੱਖ ਪਿਆਸੋ ਆਥ ਕਿਉਂ ਦਰ ਜਾਏ ਸਾ ਜੀਓ ਸਤਗੁਰ ਪੁੱਛੋ ਜਾਏ ਨਾਮ ਧਿਆਏ ਸਾ ਜੀਓ ਸਚ ਨਾਮ ਧਿਆਈ ਸਾਚ ਚਵਾਈ ਗੁਰਮੁਖ ਸਾਚ ਪਛਾਣ ਦੀਨ ਨਾਥ ਦਇਆਲ ਨਿਰੰਜਨ ਅਨੰਦਿਨ ਨਾਮ ਵਖਾਣਾ ਕਰਣੀਕਾਰ ਤੁਰੋ ਫੁਰਮਾਈ ਆਪਵਾ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਕ੍ਰਿਸ਼ਨ ਨਾਮ ਨਿਵਾਰੀ ਕਰਨੀ ਕਾਰ ਤੁਰੋ ਫੁਰਮਾਈ ਆਪੁ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਕ੍ਰਿਸ਼ਨ ਨਾਮ ਨਿਵਾਰੀ ਵਾਹੀ ਗੁਰੂ ਜੀ ਕਾ ਖਾਲਸਾ ਤਹੇ ਤੁਨ੍ਹੋ ਸ੍ਰੀ ਮਹਲਾ ਪਹਿਲਾ ਜੀਵ ਤੈਰਾ ਨਾਏ ਮਨ ਆਨੰਦ ਹੈ ਜੀਓ ਸਚੋ ਸੱਚ ਨਉ ਗੁਣ ਗੋਵਿੰਦ ਹਾ ਜੀਓ